ਦਸਤਾਰ ਨੂੰ ਪ੍ਰਮੋਟ ਕਰਨ ਲਈ ਹਮੇਸ਼ਾ ਹੀ ਪੂਰੇ ਦੁਨੀਆ ਦੇ ਵਿੱਚ ਤੁਸੀਂ ਦਸਤਾਰ ਬੰਨ੍ਹ ਕੇ ਹੀ ਸ਼ੋਅ ਕੀਤੇ, ਜੋ ਵੀ ਕੀਤਾ, ਔਰ ਅੱਜ ਵੀ ਦਸਤਾਰ ਲੈਣ ਲਈ ਅੰਮ੍ਰਿਤਸਰ ਵਿਖੇ ਪਹੁੰਚੇ ਹੋ, ਕੀ ਕਹਿਣਾ?
ਬਹੁਤ ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ। ਮੈਂ ਜਦੋਂ ਵੀ ਇੰਡੀਆ ਆਉਣਾ ਤੇ ਸਿੱਧੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ। ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇੱਥੋਂ ਕਹਿੰਦੇ ਨੇ ਲੈਣ ਆਏ ਅਸੀਂ ਸਾਰੇ ਜਣੇ ਇਕੱਠੇ ਹੋ ਕੇ। ਔਰ ਐਕਸਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪੱਗਾਂ ਹੀ ਨਹੀਂ, ਉਹ ਨਾਲ ਕੁੜਤੇ ਪਜਾਮੇ ਵੀ ਕਰਦੇ ਨੇ, ਨਾਲ ਹੋਰ ਚੀਜ਼ਾਂ ਵੀ ਕਰਦੇ ਨੇ। ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਜੀ, ਬਹੁਤ ਵਧੀਆ।
ਨਹੀਂ ਨਹੀਂ, ਤੁਹਾਡਾ ਪਿਆਰ ਹੈ ਜੀ, ਤੁਹਾਡਾ ਪਿਆਰ ਹੈ।
ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ, ਮੈਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਵੀ ਪੱਗ ਬੰਨ੍ਹ ਕੇ ਗਾਇਆ। ਬਹੁਤ ਸਾਰੇ ਸਿੰਗਰਾਂ ਨੇ ਜਿਹੜੇ ਨਵੇਂ ਆਏ, ਉਹਨਾਂ ਨੇ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ। ਬੱਚਿਆਂ ਨੇ ਜਿਹੜੇ ਫੋਰਨ ਦੇ ਆ, ਉਹਨਾਂ ਨੇ ਸਾਡੇ ਵੱਲ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਘਟਾਇਆ। ਮਲਕੀਤ ਸਿੰਘ ਇੱਕੋ ਹੀ ਹੋਊਗਾ ਤੁਹਾਨੂੰ, ਕੋਈ ਗੋਤ ਨਹੀਂ ਯੂਜ਼ ਕੀਤਾ, ਕੋਈ ਹੋਰ ਨਹੀਂ ਕੀਤਾ। ਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਸਿਤਾਰੇ ਵੀ ਲਾਏ, ਹਨਾ। ਸੋ ਉਹ ਵੀ ਇੱਕ ਫੈਸ਼ਨ ਬਣਿਆ। ਸੋ ਮੈਂ ਤੁਹਾਨੂੰ ਸਰਦਾਰ ਜੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
Thank you, thank you ਜੀ, thank you, thank you ਜੀ।
ਅੱਜ ਕਿਹੜੇ ਕਿਹੜੇ ਰੰਗ ਫਿਰ ਤੁਹਾਡੇ ਵੱਲੋਂ ਪਸੰਦ ਕੀਤੇ ਗਏ?
ਦੇਖੋ ਜੀ, ਮੈਨੂੰ ਲੱਗਦਾ ਮੈਨੂੰ ਤਾਂ ਲੱਗਦਾ ਪੂਰੀ ਕਹਿੰਦਾ ਨਹੀਂ ਤੇਰੇ ਮੂਹਰੇ ਦਾਨ ਸੁੱਟਿਆ ਕਹਿੰਦਾ ਭਾਵੇਂ।
ਡਿਫਰੈਂਟ ਕਲਰ ਜਿਹੜੇ ਕਿਸੇ ਨੇ ਨਹੀਂ ਪਾਏ।
ਮੈਨੂੰ ਤਾਂ ਲੱਗਦਾ ਅੱਜ ਸਾਰੀ ਦੁਕਾਨ ਹੀ ਲੈ ਜਾ, ਮੈਂ ਇਦਾਂ ਦੇ ਕਲਰ ਵੇਖੇ ਨਹੀਂ ਕਦੇ। ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਭਾਜੀ ਤੁਸੀਂ ਵਧਾਈ ਦੇ ਹੱਕਦਾਰ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ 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 ਨਹੀਂ, ਬਹੁਤ ਤੁਹਾਡਾ ਪਿਆਰ ਹੈ।
ਮੈਨੂੰ ਲੱਗਦਾ ਤੁਸੀਂ ਆਪ ਰੀਝ ਨਾਲ ਬਣਾਉਂਦੇ ਆ, ਹਨਾ ਜੀ, ਕਲਰ ਲੈ ਕੇ ਆਉਂਦੇ ਆ।
ਜੀ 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 ਜੀ
ਸੋ ਜਿਹੜੇ ਮੈਂ ਕਿਤੇ ਕਲਰ ਨਹੀਂ ਦੇਖੇ, ਮੈਨੂੰ ਲੱਗਦਾ ਇੱਥੇ ਹੀ ਕਲਰ ਜ਼ਿਆਦਾ ਸਭ ਤੋਂ ਜ਼ਿਆਦਾ।
ਦੇਖਿਆ ਗਿਆ ਕਿ ਕੁੜਤੇ ਪਜਾਮੇ ਕਾਫੀ ਅੱਜ ਕੱਲ੍ਹ ਦੇ ਨੌਜਵਾਨ ਪਸੰਦ ਕਰਦੇ ਨੇ, ਔਰ ਜਿਹੜੇ ਨੇਤਾ ਲੋਕ ਗੱਲ ਕਰੀਏ ਉਹ ਵੀ ਕੁੜਤਾ ਪਜਾਮਾ ਪਸੰਦ ਕਰਦੇ ਨੇ। ਜਿੱਥੇ ਕਿ ਪਹਿਲਾਂ ਮੁਕਤਸਰੀ ਕੁੜਤਾ ਪਜਾਮਾ ਜਾਂ ਹੋਰ ਸ਼ਹਿਰਾਂ ਦੇ ਨਾਮ ਤੇ ਬਣੇ, ਹੁਣ ਅੰਮ੍ਰਿਤਸਰੀ ਕੁੜਤਾ ਪਜਾਮਾ ਵੀ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ, ਕਿਵੇਂ ਵੇਖਦੇ ਹੋ?
ਜੀ।
ਦੇਖੋ ਜੀ, ਅੰਮ੍ਰਿਤਸਰੀ ਇਹ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ, ਖਾਣਾ ਗਾਣਾ ਕੱਪੜਾ ਪਹਿਨਣਾ ਸਾਰਾ ਹੀ ਬਹੁਤ ਮਸ਼ਹੂਰ ਆ। ਪਰ ਸਰਦਾਰ ਦੇ ਤਾਂ ਫਿਰ ਸਰਦਾਰ ਜੀ ਤੁਹਾਡਾ ਤਾਂ ਮੈਂ ਆਹ ਦੇਖਿਆ ਕੁੜਤਾ ਪਜਾਮਾ, ਕਿਆ ਫਿਟਿੰਗ ਆਉਂਦੀ ਆ ਤੇ ਕਿਆ ਕੱਪੜਾ ਯਾਰ, ਸਵਾਦ ਆ ਗਿਆ, ਬਹੁਤ ਵਧੀਆ ਲੱਗਦਾ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦਸਤਾਰ ਨੂੰ?
ਦਸਤਾਰ ਨੂੰ ਸਾਂਭ ਕੇ ਰੱਖੋ ਜੀ, ਦਸਤਾਰ ਸਾਡੀ ਪਹਿਚਾਣ ਹੈ। ਸਰਦਾਰ ਸਾਹਿਬ ਜਿਹੜੀ ਕਹਿੰਦੇ ਨੇ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ। ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸੁਨੱਖਾ ਸਾਰੇ ਜੱਗ ਤੋਂ ਅਵੱਲਾ ਸਿੰਘ, ਲੱਖਾਂ 'ਚ ਖੜੋਤਾ ਹੋਇਆ ਦਿਸ ਜਾਂਦਾ ਕੱਲਾ ਸਿੰਘ। ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ।
ਹਾਂ ਹਾਂ।
ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ।
ਬਹੁਤ ਵਧੀਆ, ਬਹੁਤ ਵਧੀਆ।
ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ 1699 ਵਿਸਾਖੀ ਦਾ ਇਕੱਠ ਸੀ, ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ। ਉਹ ਪੰਜ ਸਿਰ ਲੈ ਨਹੀਂ ਉਧਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ।
ਆਖਰੀ ਸਵਾਲ।
ਵਾਹ ਵਾਹ।
ਮਲਕੀਤ ਸਿੰਘ ਜੀ ਨੇ ਗੋਰੇ ਵੀ ਦਸਤਾਰ ਬੰਨ੍ਹਣ ਲੱਗ ਪਏ।
ਹਾਂਜੀ, ਹਾਂਜੀ, ਬਿਲਕੁਲ ਜੀ। ਜਿਹੜੀ ਚੀਜ਼ ਤੁਸੀਂ ਕਰਦੇ ਆ, ਜਿਹੜੀ ਚੀਜ਼ ਤੁਸੀਂ ਬੰਨ੍ਹਦੇ ਆ, ਉਹਨਾਂ ਤੁਹਾਨੂੰ ਦੱਸਿਆ ਵੀ ਜਿਵੇਂ ਉੱਥੋਂ ਦੇ ਯੰਗਸਟਰ, ਨਵੀਂ ਪਨੀਰੀ, ਨਵੇਂ ਜਿਹੜੇ ਬੱਚੇ ਨੇ, ਉਹ ਦੇਖ ਕੇ ਤੁਹਾਨੂੰ ਮਤਲਬ ਤੁਹਾਡੇ ਨਾਲ ਪੱਗਾਂ ਬੰਨ੍ਹਦੇ ਆ। ਐਂਡ ਗੋਰੇ ਵੀ ਬਿਲਕੁਲ, ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਵੀ ਪੱਗਾਂ ਬੰਨ੍ਹਣ।
ਜਾਂਦੇ ਜਾਂਦੇ ਟੁਕ ਟੁਕ ਤੂਤੀਆਂ ਵੀ ਲਾ ਦਿਓ। ਪੁਰਾਣੀ ਪਹਿਚਾਣ, ਪੁਰਾਣੀ ਪਹਿਚਾਣ।
ਦੇਖੋ ਜੀ, ਚਲੋ ਤੁਸੀਂ ਦੇਖੋ, ਹੁਣ ਸਰਦਾਰ ਜੀ ਨੇ ਕਿਹਾ ਤਾਂ ਮੋੜਿਆ ਨਹੀਂ ਜਾ ਸਕਦਾ।
ਨਹੀਂ, ਨਹੀਂ, ਬਹੁਤ
ਹੈ। ਵੈਸੇ ਜਦੋਂ ਤਾਂ ਇੱਥੇ ਕਿਤੇ ਵੀ ਅੰਮ੍ਰਿਤਸਰ ਆਉਂਦੇ ਆ, ਧਾਰਮਿਕ ਜਿਹੀ ਫੀਲਿੰਗ ਆ ਜਾਂਦੀ ਹੈ। ਜੀ, ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬੜਾ ਜੋੜ ਕੇ ਰੱਖਿਆ, ਜਿਵੇਂ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ, ਕੜੇ ਵੀ ਤੇ ਉਹ ਜਿਹੜੀਆਂ ਜੈਕਟਾਂ ਨੇ, ਸੋ ਉਹਦੇ ਕਰਕੇ ਇਹ ਵੀ ਬੜਾ ਜ਼ਿਆਦਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ।
ਜੀ, ਜੀ, ਜੀ।
ਤੇ ਕਲਚਰ ਵਾਲੇ ਗੀਤ ਨੇ ਜੀ ਤੇ ਤੂਤਕ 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 ਤੂਤੀਆਂ, ਹਈ ਜਮਾਲੋ ਨੀ ਆ ਜਾ ਤੂਤਾਂ ਵਾਲੇ ਖੂਹ ਤੇ, ਹਈ ਜਮਾਲੋ ਤੂਤਕ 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 ਤੂਤੀਆਂ।
ਆਹਾ, thank you ਜੀ, thank you, thank you.
ਬਹੁਤ ਮਿਹਰਬਾਨੀ। ਔਰ ਇਹ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਸਾਰੇ ਨੇ, ਇਹ ਵੀ ਮੇਰੇ ਭਰਾ ਨੇ। So thank you very much. ਜਦੋਂ ਅੰਮ੍ਰਿਤਸਰ ਆਉਂਦੇ ਤੁਸੀਂ ਬਹੁਤ ਰਿਸਪੈਕਟ ਦਿੰਦੇ ਸਾਰੇ ਜਾਣੇ, ਜਿਉਂਦੇ ਵੱਸਦੇ।